ਅਕੇ ਵੇਖੋ ਜਿੰਦਾਬਾਦ ਜਿੰਦਾਬਾਦ ਜ਼ਬਰੀ ਜ਼ਮੀਨਾਂ ਖੋਣ ਵਾਲੀ ਦੇਰ ਸਰਕਾਰ ਜੈਮੁਰਦਾਬਾਦ ਮੁਰਦਾਬਾਦ ਮੁਰਦਾਬਾਦ ਜ਼ਬਰੀ ਜ਼ਮੀਨਾਂ ਖੋਣ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਜ਼ਬਰੀ ਜ਼ਮੀਨਾਂ ਖੋਣ ਵਾਲੀ ਪੀ ਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ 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 ਤੇ ਲਾਠੀ ਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ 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 ਜਿੰਦਾਬਾ ਸਰਕਾਰ ਹਾਂਜੀ ਮੈਂ ਅੰਮ੍ਰਿਤਸਰ ਦੀ ਪ੍ਰੈਸ ਦਾ ਧੰਨਵਾਦੀ ਹਾਂ ਜਿਹੜੇ ਸਮਾਤਟ ਕਿਥੇ ਆਏ ਹੈਗੇ ਆ ਇੱਕ ਤਾਂ ਦੋਵਾਂ ਫੋਰਮਾਂ ਵੱਲੋਂ ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ 399 ਦਿਨ ਹੋ ਗਏ ਉਸ ਨੂੰ ਚੱਲਦਿਆਂ ਹੋਇਆ ਔਰ ਇੱਕ ਤਾਂ ਉਹਦੀਆਂ ਦੋ ਨੌ ਮਿੰਟਾਂ ਮੈਂ ਕਰਨੀ ਅਗਲੇ ਪ੍ਰੋਗਰਾਮਾਂ ਦੀਆਂ ਪਰ ਸਭ ਤੋਂ ਪਹਿਲਾਂ ਜਿਹੜੀ ਅੰਦੋਲਨਾਂ ਤੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ ਔਰ ਜਿਹੜੇ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਵਿੱਚ ਆਏ ਸੀਗੇ ਔਰ ਉਸ ਵੇਲੇ ਭਾਰਤ ਮਾਲਾ ਯੋਜਨਾ ਉਦੋਂ ਵੀ ਚੱਲ ਰਹੀ ਸੀਗੀ ਇਸ ਤੋਂ ਪਹਿਲਾਂ ਕੈਪਟਨ ਅਮਨਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ ਉਦੋਂ ਇਹ ਪ੍ਰੋਜੈਕਟ ਆਇਆ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲ ਰਿਹਾ ਸੀ ਉਸ ਵੇਲੇ ਔਰ ਐਜੇ ਵਿਰੋਧੀ ਧਿਰ ਦੇ ਨੇਤਾ ਜਮ ਆਦਮੀ ਪਾਰਟੀ ਦੇ ਮੁਖਾ ਅਗੂ ਹੁੰਦਿਆ ਹੋਇਆ ਭਗਵੰਤ ਮਾਨ ਨੇ ਐਜੇ ਐਮਪੀ ਕਹਿੰਦੇ ਰਹੇ ਕਿ ਅਸੀਂ ਜਦੋਂ ਆਵਾਂਗੇ ਅਸੀਂ ਕਿਸਾਨਾਂ ਤੇ ਜ਼ਬਰ ਨਹੀਂ ਟਾਵਾਂਗੇ ਕਿਸਾਨਾਂ ਨੂੰ ਖੁੱਲ੍ਹਾ ਮੁਆਵਜ਼ਾ ਦਾਂਗੇ ਕਿਸਾਨਾਂ ਕੋਲੇ ਜ਼ਬਰੀ ਜ਼ਮੀਨਾਂ ਅਕਵਾਇਰ ਨਹੀਂ ਕੀਤੀਆਂ ਜਾਣਗੀਆਂ ਔਰ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ ਤੁਸੀਂ ਉਹਨਾਂ ਦੇ ਪਾਰਟੀ ਪ੍ਰਧਾਨ ਅਰੋੜਾ ਜੀ ਦਾ ਬਿਆਨ ਦੇਖਿਆ ਹੋਣਾ ਉਦੋਂ ਕੀ ਕਹਿੰਦੇ ਸੀ ਵੀ ਸਾਡੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਨੂੰ ਬੰਦੀ ਬਣਾ ਕੇ ਭਾਵੇਂ ਅਸੈਂਬਲੀ ਕਿਹਾ ਸੀ ਹਾਇ ਤਾਂ ਸਾਡੇ ਕਿਸਾਨ ਭਰਾ ਔਰ ਉਹ ਕਹਿੰਦੇ ਆ ਇਹ ਕਿਸਾਨ ਜਿਹੜੇ ਆ ਉਹ ਵਿਕਾਸ ਰੋਕ ਰਹੇ ਆ ਸਟੇਟ ਦਾ ਕਦੀ ਗੈਸ ਪੈਪਾ ਨਹੀਂ ਨਿਕਲ ਦਿੰਦੇ ਕਦੀ ਸੜਕਾਂ ਨਹੀਂ ਨਿਕਲ ਦਿੰਦੇ ਤੋਂ ਅਸੀਂ ਕਹਿੰਨੇ ਆ ਕਿ ਇਹ ਜ਼ਮੀਨਾਂ ਸਾਡੀਆਂ ਔਰ ਅਸੀਂ ਬਾਬਿਆਂ ਦਾਦਿਆਂ ਤੋਂ ਤਿੰਨਾਂ ਤਿੰਨਾਂ ਪੀੜੀਆਂ ਤੋਂ ਵਹਿੰਦੇ ਆ ਰਹੇ ਆ ਔਰ ਸਾਨੂੰ ਕਿਸਾਨਾਂ ਨੂੰ ਚਾਹੇ ਪੰਜਾਬ ਦੀ ਗਵਰਨਮੈਂਟ ਨਾਲ ਪੰਜਾਬ ਪੱਧਰ ਤੇ ਮੀਟਿੰਗਾਂ ਹੋਈਆਂ ਜ਼ਿਲ੍ਹਾ ਪੱਧਰ ਤੇ ਹੋਈਆਂ ਜ਼ੋਨ ਪੱਧਰ ਤੇ ਮੀਟਿੰਗਾਂ ਹੋਈਆਂ ਉੱਥੇ ਕਿਹਾ ਗਿਆ ਮੈਂ ਹੀ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰੀ ਮੀਟਿੰਗਾਂ ਚ ਗਿਆ ਔਰ ਇਹ ਤੋਂ ਪਹਿਲਾਂ ਕਹਿੰਦੇ ਸੀ ਵੀ ਸਾਡੀ ਤਾਂ ਹੋ ਗਈ ਘਟਕਰੀ ਸਾਹਿਬ ਨਾਲ ਗੱਲ ਐਨਐਚਆਈਏ ਵੀ ਕਹਿੰਦੀ ਸੀ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਹੈ ਔਰ ਅਸੀਂ ਸਮਝੌਤੇ ਹੁੰਦੇ ਰਹੇ ਗੁਰਦਾਸਪੁਰ ਡੀਸੀ ਨਾਲ ਵੀ ਜਿੰਨਾ ਚਿਰ ਕਿਸਾਨਾਂ ਨੂੰ ਮਾਪ ਜਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਜਾਂਦੇ ਕਿਸਾਨਾਂ ਦੀ ਤਸੱਲੀ ਨਹੀਂ ਕਰਵਾ ਲੈਂਦੇ ਅਸੀਂ ਜਬਰੀ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ ਇਹ ਪਹਿਲੀ ਵਾਰ ਨਹੀਂ ਹੈ ਗੁਰਦਾਸਪੁਰ ਨਹੀਂ ਕੱਲਾ ਤਰਨਤਾਰ ਚ ਵੀ ਗਿਆ ਹੋਰ ਨਾ ਪੰਜਾਬ ਦੇ ਸੂਬਿਆਂ ਚ ਵੀ ਜਬਰ ਹੋ ਰਿਹਾ ਅੱਜ ਸਵੇਰੇ ਲਗਭਗ 4 ਵਜੇ ਦੱਸਿਆ ਜਾਂਦਾ ਕਿ ਪੁਲਿਸ ਐਨਐਚਏ ਦੀ ਮਸ਼ੀਨਾਂ ਨੂੰ ਲੈ ਕੇ ਜਿਹੜਾ ਪਿੰਡ ਨੰਗਲ ਚਾਹੌਰ ਅਤੇ ਭਰਤਿਆ ਉਥੇ ਜਮਰੀ ਜ਼ਮੀਨ ਅਕਵਾਇਰ ਕਰਨ ਪਹੁੰਚੀ ਆ ਮੌਕੇ ਤੇ ਤਕਰੀਬਨ 10-15 ਕਿਸਾਨ ਪਹੁੰਚੇ ਹੋਣਗੇ ਮੌਕੇ ਤੇ ਕਿੰਨੇ ਕੁ ਹੁੰਦੇ ਆ ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਇਹ ਜਬਰੀ ਆਪਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ ਸਾਨੂੰ ਮਾਅਬਜ਼ਾ ਨਹੀਂ ਮਿਲਿਆ ਹੈਗਾ ਕਣਕਾ ਨਹੀਂ ਵਗਣ ਦੇਣੀਆਂ ਅਰੇ ਮੈਂ ਪਹਿਲੀ ਵਾਰ ਵੇਖ ਰਿਹਾ ਕਾਲਾ ਦੌਰ ਪੰਜਾਬ ਦੇ ਅੰਦਰ ਚੱਲਿਆ ਸੀ ਜਦੋਂ ਪੰਜਾਬ ਦੀ ਜਵਾਨੀ ਦਾ ਕਹਾਣ ਕੀਤਾ ਸੀ ਉਦੋਂ ਸੁਣਦੇ ਸੀ ਕਿ ਲੱਤ ਤੇ ਲੱਤ ਰੱਖ ਕੇ ਲੱਤ ਪਾਰ ਦਿੰਦੇ ਹੁੰਦੇ ਆ ਅਰੇ ਇਹ ਇਹ ਜਿਹੜਾ ਕੱਲ ਹੋਇਆ ਅੱਜ ਹੋਇਆ ਕਾਰਾ ਉਹਦੇ ਵਿੱਚ ਇਹੀ ਸੀ ਵੀ ਲੱਟਾ ਤੋਂ ਇੱਕ ਲੱਟਾ ਦੇ ਪੈਰ ਰੱਖ ਕੇ ਦੂਜੀ ਲਾਟ ਖਿੱਚੀ ਜਾਂਦੀ ਸੀਗੀ ਔਰ ਉਹਦੇ ਵਿੱਚ ਹੁੱਜਾਂ ਜਿਹਨੂੰ ਕਹਿੰਦੇ ਐਸੋ ਸਰੀਰ ਤੇ ਮਾਰਨੀਆਂ ਹੁੱਜਾਂ ਮਾਰੀਆਂ ਵੀ ਗਈਆਂ लाठी चार्ज ਵੀ ਗੁਪਤ ਢੰਗ ਨਾਲ ਕਰਾਇਆ ਗਿਆ ਵੀ ਬਾਹਰ ਦਿਖੇ ਨਾ ਕਿਸੇ মিডিਆ 'ਚ ਨਾ ਆ ਜੇ ਹੁੱਜਾਂ ਨਹੀਂ ਦੀਦੀਆਂ ਹੁੰਦੀਆਂ ਔਰ ਉੱਚੀ ਸੜਕ 'ਤੇ ਉਦੋਂ ហេਠਾ ਸੁੱਟਿਆ ਗਿਆ ਜਿਹੜੀ ਇੱਕ ਮੈਂ ਵੀਡੀਓ 40 ਸੈਕਿੰਡ ਦੀ ਆ ਤੁਹਾਨੂੰ ਚਲਵਾ ਕੇ ਵੀ ਦਿਖਾ ਦਵਾਂ ਬਲ ਵੀਡੀਓ ਤੁਹਾਡੇ ਕੋ ਆ ਗਈਆਂ ਨੇ ਆਪ ਪੌਲਸ ਕਿਦਾਂ ਕਿਸਾਨਾਂ ਨੂੰ ਜਿਹੜੀ ਆ ਉਹਨਾਂ ਦੇ ਸਿਰ ਤੋਂ ਪੱਗਾ ਲੱਥੀਆਂ ਹੋਈਆਂ ਵਾਂ ਔਰ ਉੱਚੀ ਜਗ੍ਹਾ ਤੋਂ ਥੱਲੇ ਨੂੰ ਟੱਕੇ ਮਾਰ-ਮਾਰ ਸੁੱਟ ਰਹੀ ਹੈਗੀ ਆ ਤੇ ਇਹ ਪ੍ਰਤੱਖ ਪ੍ਰਮਾਨ ਹੈ ਜਿੱਚ ਹਰਜੀਤ ਨੀਲ ਕਲਾ ਨੂੰ ਮੈਂ ਨਿੱਜੀ ਤੌਰ ਤੇ ਪਸੰਦਦਾ ਹੈਗਾ ਉਹ ਵੀ ਕਿਸਾਨ ਲੀਡਰ ਹੈ ਉਹ ਵੀ ਵਿੱਚ ਹੈਗਾ ਵਾ ਔਰ ਇਹ ਜ਼ਬਰ ਕਰਨਾ ਔਰ ਬਗੈਰ ਇਨਫਰਮੇਸ਼ਨ ਦਿੱਤੇ ਆ ਕਿសារਾਂ ਨੂੰ ਪੈਸੇ ਪਾਇਆ ਹੈ ਭਗਵੰਤਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਵਾ ਔਰ ਭਗਵੰਤਮਾਨ ਸਰਕਾਰ ਕਿਉਂਕਿ ਅਸੀਂ ਦਿੱਲੀ ਅੰਦੋਲਨ 'ਚ ਲੱਗੇ ਹੋਏ ਆ ਅਸੀਂ ਦੇਸ਼ ਵਿਆਪੀ ਮੰਗਾਂ ਨਾਲ ਅੰਦੋਲਨ ਕਰ ਰਹੇ ਕੇਂਦਰ ਸਰਕਾਰ ਨਾਲ ਔਰ ਭਗਵੰਤਮਾਨ ਸਰਕਾਰ ਐਸ ਵੇਲੇ ਮੋਦੀ ਸਰਕਾਰ ਦਾ ਹੱਥ ਵਟਾ ਰਹੀ ਆ ਉਹ ਜਿਵੇਂ ਪਿਛਲੇ ਅੰਦੋਲਨ 'ਚ ਵੀ ਜਿਵੇਂ ਸਾਨੂੰ ਮੋਦੀ ਜੀ ਦਿੱਲੀ ਨਹੀਂ ਜਾਣ ਦਿੰਦੇ ਤੇ ਸਾਡੇ ਭਰਾਵਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਕਿਉਂਵੇਂ ਇੱਥੇ ਤਾਂ ਕਾਮਕੀ ਰੱਜ ਕੇ ਹੋਈ लाठी चार्ज ਹੋਇਆ ਹੁੱਜਾ ਮਾਰੀਆਂ ਗਈਆਂ ਕਿਸਾਨਾਂ ਦੀ ਲੱਤ ਤੇ ਲੱਤ ਰੱਖ ਕੇ ਖਿੱਚਿ ਖਚਿਆ ਗਿਆ ਜਿਵੇਂ ਕਿਸੇ ਨੂੰ ਕਹਿੰਦੇ ਪੰਜਾਬੀ ਛੱਡੇ ਪਾਰ ਦੇਈ ਦੇ ਆ ਇਸ ਕਿਸਮ ਦੀ ਕਾਰਵਾਈ ਕੀਤੀ ਆ ਹਰ ਇੱਕ ਗੱਡੀ 'ਚ ਜਾਂਦੇ ਕਿਸਾਨ ਨੂੰ ਦੋਵਾਂ ਤੁਸੀਂ ਉਹ ਚ ਦੇਖਿਆ ਇੱਕ ਬਿਹਾਲ ਜਾ ਹੋ ਕੇ ਗੱਡੀ 'ਚ ਪਿਆ ਵੀ ਤੁਹਾਨੂੰ ਨਜ਼ਰ ਆਉਂਦਾ ਹੋਊਗਾ ਉਹ ਤਸ਼ੱਦਦ ਕੀਤਾ ਗਿਆ ਔਰ ਫੇਰ ਦੇ ਕੋਈ ਇੱਕ ਕਿਸ ਕਿਸਮ ਦਾ ਰਵਈਆ ਭਗਵੰਤ ਮਾਨ ਸਰਕਾਰ ਦਾ ਗੈਰ ਮਨੁੱਖੀ ਫਿਰ ਜਦੋਂ ਬੰਦੇ ਹਸਪਤਾਲ ਹਰਜੋਵਾਲ ਦੇ ਵਿੱਚ ਦਾਖਲ ਕਰਾਉਣ ਗਏ ਆ ਉੱਥੇ ਹਸਪਤਾਲ ਚ ਦਾਖਲ ਨਹੀਂ ਸੀ ਹੋਣ ਦਿੰਦੇ ਉੱਤਰੋਂ ਹੁਕਮ ਕਹਿੰਦੇ ਉੱਤੋਂ ਹੁਕਮ ਆ ਰਹੇ ਵੀ ਦਾਖਲ ਨਹੀਂ ਹੋਣ ਦਿੰਦੇ ਤੇ ਜਿਹੜੇ ਕਿਸਾਨ ਜ਼ਖਮੀ ਹੋਇਆ ਚ ਪਰਮਿੰਦਰ ਸਿੰਘ ਜੀ ਚੀਮਾ ਖੁੱਡੀ ਅਜਾਬ ਸਿੰਘ ਗੁਰਮukh ਸਿੰਘ ਜੀ ਖਾਨ ਮਲਕ ਹਰਜੀਤ ਸਿੰਘ ਜੀ ਲੀਲ ਕਲਾ ਅਜੀਤ ਸਿੰਘ ਭਰਤ ਨਿਸ਼ਾਨ ਸਿੰਘ ਜੀ ਪਿੱਟੇ ਵੇਡ ਤੇ ਅਜੀਤ ਸਿੰਘ ਤੇ ਸੱਤ ਕਿਸਾਨ ਜ਼ਖਮੀ ਹੋਇਆ ਅਸੀਂ ਇਸ ਕਾਰੇ ਦਾ ਭਗਵੰਤਮਾਨ ਸਰਕਾਰ ਦੀ ਦਾ ਜ਼ਬਰਦਸਤ ਨਿੰਦਾ ਕਰਦੇ ਹਾਂ ਪ੍ਰੈਸ ਕਾਨਫਰੰਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਰਤੀ ਫੂਕ ਮਜਾਰਾ ਕਰਕੇ ਵਿਰੋਧ ਕਰਾਂਗੇ ਕਿ ਜਿਹਾ ਪੰਜਾਬ ਚ ਕੋਈ ਕਾਰਾ ਨਹੀਂ ਹੋਣਾ ਚਾਹੀਦਾ ਇਹਦੋਂ ਗਾਹਾਂ ਇੱਕ ਆਪਣੀ ਮੰਗ ਪੱਤਰ ਲੈ ਕੇ ਹੁਣੇ ਆਈਜੀ ਬਾਰਡਰ ਜ਼ੋਨ ਨੂੰ ਡੀਆਈਜੀ ਬਾਰਡਰ ਜ਼ੋਨ ਨੇ ਸਾਡੇ ਨੂੰ ਹੁਣੇ ਮਿਲਾਂਗੇ ਨਰਨ ਦਸਾਂ ਉਹਨਾਂ ਨੂੰ ਕਹਾਂਗੇ ਇੱਕ ਤਾਂ ਜਿੱਥੇ ਜਿੱਥੇ ਪੰਜਾਬ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ ਜਿਹੜਾ ਐਕੋਜੀਸ਼ਨ ਐਕਟ 2013 ਮਾ ਜਿਹੜਾ ਉਹ ਗੱਲ ਕਹਿੰਦਾ ਵਾ ਵੀ ਮਾਰਕੀਟ ਰੇਟ ਦਾ ਦੋ ਗੁਣਾ ਤੇ ਉਹਦੇ ਵਿੱਚ 100% ਅਜਾੜਾ ਪੱਟਾ ਤੇ ਜੇ ਜੇ ਕਹਿ ਲਈਏ ਇਹਨੂੰ ਤਾਂ ਇਹ ਮਾਰਕੀਟ ਰੇਟ ਦਾ ਚਾਰ ਗੁਣਾ ਬਣ ਜਾਂਦਾ ਹੈਗਾ ਜੇ ਦੂਜੇ ਰੂਪ ਵਿੱਚ ਜੋ ਆਕਤੀ ਲਿਖਿਆ ਮੰਨ ਲਿਓ ਜੇ ਇਸ ਵੇਲੇ 25 ਤੋਂ 30 ਲੱਖ ਤੋਂ ਕਿਤੇ ਵੀ ਜ਼ਮੀਨ ਪੰਜਾਬ ਦੀ ਘਟ ਨਹੀਂ ਹੈਗੇ ਨੂੰ 4 ਗੁਣਾ ਕਰੋਗੇ 1 ਕਰੋੜ 20 ਲੱਖ ਰੁਪਇਆ ਬਣ ਜਾਂਦਾ ਹੈਗਾ ਪਰ ਸਾਨੂੰ ਕੌਡੀਆਂ ਦੇ ਭਾਅ 30 ਲੱਖ ਰੁਪਇਆ ਦੇ ਕੇ ਜ਼ਮੀਨਾਂ ਤੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈਗਾ ਵਾ ਔਰ ਅਸੀਂ ਕਹਿੰਦੇ ਆ ਵੀ ਤੁਸੀਂ ਅੱਤ ਨੂੰ ਲਾਗੂ ਕਰੋ ਐ ਕਿੱਡ ਦੀਆਂ ਬਹੁਤ ਬੇਨਿਜ਼ਮੀਆਂ ਵਰਤੀਆਂ ਜਾ ਰਹੀਆਂ ਸੀ ਕਹਿੰਦੇ ਜੇ ਆਮ ਆਦਮੀ ਪਾਰਟੀ ਨੂੰ ਲੱਗਦਾ ਵਿਕਾਸ ਧੱਕ ਰਹੇ ਆ ਜਿੱਥੇ ਜਿੱਥੇ ਜ਼ਮੀਨਾਂ ਅਕਵਾਰ ਹੋ ਰਹੀਆਂ ਉਹਦੀਆਂ ਬਦਲਵੀਆਂ ਜ਼ਮੀਨਾਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਨੂੰ ਦੇ ਦੇਣ ਤਾਂ ਫਿਰ ਉਹਨਾਂ ਨੂੰ ਖੁਸ਼ੀ ਨਾ ਫਿਰ ਅਕਵਾਰ ਕਰਵਾ ਲਨ ਜੇ ਉਹਨਾਂ ਨੂੰ ਕਾਸ ਲੱਗਦਾ ਹੈਗਾ ਜੇ ਕਿਸੇ ਐਮਐਲਏ ਤੇ ਆ ਨਿਕਲਦੀ ਹੁੰਦੀ ਲਾਗੋਂਦੀ ਤੇ ਮੈਨੂੰ ਨਹੀਂ ਲੱਗਦਾ ਅਜਿਹਾ ਕਾਰਾ ਹੁੰਦਾ ਔਰ ਦੁੱਖ ਦੀ ਗੱਲ ਆ ਕਿ ਜਿਵੇਂ ਕਿਸਾਨਾਂ ਤੇ ਜ਼ਬਰ ਹੋ ਰਿਹਾ ੱਤਕੇ ਸਾਹੀ ਹੋ ਰਹੀ ਆ ਗਰਦਾਸਪੁਰ ਦੇ ਵਿੱਚ ਹੀ ਜਿਹੜੇ ਬਾਜਬਾਜੀ ਬੈਠੇ ਆ ਕਾਂਗਰਸ ਦੇ ਵਿਰੋਧੀ ਧਰਗਲ ਨੇਤਾ ਮੈਂ ਕਹਿੰਦਾ ਬਾਜਵਾ ਸਾਹਿਬ ਬੋਲਣਾ ਪਿਓ ਹੋ ਸਕਦਾ ਤੁਹਾਡੇ ਘਰ ਤੇ ਕੋਈ ਰੇਟ ਹੋ ਜੇ ਆ ਰਲ ਕੇ ਚੱਲਿਓ ਭਗਵੰਤ ਮਾਨਾ ਨਾ ਕਹਿੰਦੇ ਕਾਲੀਦਾਲ ਬੋਲਦਾ ਵਿਰੋਧੀ ਧਿਰ ਦਾ ਰੋਲ ਅਪਣਾਉਣ ਵਾਲੇ ਮੂੰਹ ਜਾਣ ਲੱਗਦਾ ਘੁੰਗਣੀਆਂ ਪਾ ਕੇ ਬੈਠੇ ਹੈਗੇ ਆ ਉੱਥੇ ਵੱਡੇ ਲੀਡਰ ਨੇ ਕਾਂਗਰਸ ਦੇ ਰੰਦਾਵਾ ਕਹਿੰਦੇ ਰਾਜਾ ਬੜਿੰਗ ਬੋਲੂਗਾ ਜੇ ਕਿਤੇ ਕਿਸਾਨਾਂ ਦੀ ਪਾਰਲੀਮੈਂਟ ਚ ਵਾਰਚ ਘੁਏ ਏ ਤੇ ਕਾਂਗਰਸ ਗਾਹ ਮੰਗਦੀ ਆ ਵੀ ਸਾਨੂੰ ਵਾਰੀ ਦਿਓ ਔਰ ਜਿਹੜੇ ਅੱਜ ਕਿਸਾਨਾਂ ਨਾਲ ਹੋ ਰਾਇ ੱਟਕੇ ਤੇ ਇੱਕ ਸ਼ਬਦ ਨਹੀਂ ਬੋਲਦੇ ਗਾਹ ਇਹਨਾਂ ਕੋ ਕੀ ਆਸ ਰੱਖੀ ਜਾ ਸਕਦੀ ਆ ਸੋ ਇਸ ਕਰਕੇ ਇਹ ਤੋਂ ਗਾਹਾਂ ਜਿਹੜਾ ਦੋਵਾਂ ਫੋਰਮਾਂ ਦਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਉਹਦੇ ਵਿੱਚ ਇਹਦੇ ਜਿਵੇਂ ਇੱਕ ਦਸਤਾ ਥੋੜੀ ਇੱਕ ਤਾਂ ਉੱਥੇ ਪਿੰਡ ਦੇ ਵਿੱਚ ਮੋਰਚਾ ਲੱਗਾ ਹੋਇਆ ਜਿਹੜਾ ਪਿੰਡ ਹੈਗਾ ਉਹਦੇ ਗੁਰਦੁਆਰੇ 'ਚ ਨੰਗਲਚੌਰ ਔਰ ਸਤਾਰਾ ਨੂੰ ਗਰਦਾਸਪੁਰ ਡੀਸੀ ਤੇ ਪੱਕਾ ਮੋਰਚਾ ਲਾਵਾਂਗੇ ਸੀ ਆਰੋੜੇ ਵਿੱਚ ਜਿਹੜੀ ਅਸੀਂ ਲੈਟਰ ਦੇ ਰਹੇ ਹੁੱਚ ਵੀ ਮੰਗ ਕਰਾਂਗੇ ਵੀ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਨੂੰ ਬੰਦਾਯੋਗ ਮੁਆਵਜ਼ਾ ਦਿੱਤਾ ਜਾਵੇ ਜਿੰਨੇ ਵੀ ਚਾਹੇ ਮੁੱਖ ਮੰਤਰੀ ਪੰਜਾਬ ਨੇ ਆਰਡਰ ਦਿੱਤੇ ਆ ਚਾਹੇ ਥੱਲੇ ਕਿਸੇ ਨੇ ਦਿੱਤੇ ਆ ਉਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜੇ ਦੋਸ਼ੀ ਨੇ ਆ 17 ਮਾਰਚ ਤੋਂ ਗੁਰਦਾਸਪੁਰ ਦੇ ਵਿੱਚ ਪੱਕਾ ਡੀਸੀ ਦਫ਼ਤਰ ਮੋਰਚਾ ਲਾਵਾਂਗੇ ਔਰ ਇਹਦੇ ਵਿੱਚ ਇਹ ਤੋਂ ਕਹਾ ਜੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਉਹਦਾ ਬੰਦਾ ਜੋਗ ਮਾਪਜਾ ਦਿੱਤਾ ਜਾਏ ਤਿੰਨ ਮੰਗਾ ਉੱਚ ਕਰਾਂਗੇ ਬਾਕੀ ਲੋਕਲ ਮੰਗਾ ਗਰਦਾਸਪੁਰ ਦੀਆਂ ਹੋਣਗੀਆਂ ਹਾਂਜੀ ਤੁਸੀਂ ਦੇਖ ਲਓ ਉਵੇਂ ਸਰਕਾਰ ਪੁਲਿਸ ਦੀਆਂ ਧਾੜਾ 1000 ਫੋਰਸ ਸੀਗੀ ਉੱਥੇ ਤੁਸੀਂ ਅੰਮ੍ਰਿਤਸਰ ਦੀਆਂ ਮੈਂ ਦੋ ਹੀ ਕਟਨਾ ਮਤਕਾ ਨੂੰ ਦੁਖਭੀਆਂ ਇੱਕ ਨੰਗਲੀ ਤੇ ਚੂੰਗਾ ਦੋਵੇਂ ਹੋਣ ਕਤਲ ਹੋਏ ਗੱਲ ਲੈਟਸ ਮਈਤਾ ਚੌਂਗ ਦੇ ਵਿੱਚ ਇਹਦੇ ਇਹਦੇ ਨੇੜੇ ਤੇ ਨਹੀਂ ਜਬ ਪੂਰੇ ਪੰਜਾਬ ਵਿੱਚ ਲਾਅ ਨਾ ਆਰਡਰ ਕਦੇ ਸਾਬਿਆ ਨਹੀਂ ਜਾਂਦਾ ਠੀਕ ਆ ਜੀ ਸ਼ਾਮ ਨੂੰ ਸਾਡੀ ਮਾਂ ਭੈਣ ਨਿਕਲ ਕੇ ਰਾਜੀ ਨਹੀਂ ਗਈ ਸ਼ਾਮ ਨੂੰ ਮੰਦਾ ਸਭ ਦਾ ਟਾਈਮ ਨਾ ਚਲੇ ਜਾਓ ਕਿ ਕਿਸਾਨਾਂ ਨੂੰ ਕੁਚਣ ਵਾਸਤੇ ਪੁਲਸ ਦੀਆਂ ਧਾੜਾਂ ਵੇਖ ਲਓ ਔਰ ਜਿਹੜੇ ਕਹਿੰਦੇ ਨੇ ਨਸ਼ਿਆਂ ਦੇ ਖਿਲਾਫ ਜੁੱਧਿਆ ਮੈਂ ਕਹਿੰਦਾ ਤੁਸੀਂ ਸਾਡੇ ਪਿੰਡ ਹੀ ਆ ਜਾਓ ਤੁਹਾਨੂੰ ਵੇਖਦਾ ਵਿਖਾ ਦੇਣੇ ਪਤਾ ਨਹੀਂ ਜੁੱਧ ਕਿੱਥੇ ਲਾ ਕੇ ਬੈਠੇ ਆ ਸ਼ਰਿਆਂ ਬਿਗੀ ਜਾਂਦਾ ਨਾ ਉਹ ਦੁਆ ਮਰੀ ਜਾਂਦੇ ਆ ਜੁੱਧ ਪਤਾ ਨਹੀਂ ਕਦੇ ਨਾ ਕਰੀ ਜਾਂਦੇ ਠੀਕ ਹੈ ਜੀ ਔਰ ਦੋਵਾਂ ਫਾਰਮਾਂ ਵੱਲੋਂ ਜਿਹੜੇ ਐਲਾਨ ਆ ਇੱਕ ਤਾਂ ਅਸੀਂ 17 ਮਾਰਚ ਨੂੰ ਕੈਂਡੀਗੜ ਕਿਸਾਨ ਭਵਨ ਦੇ ਵਿੱਚ ਐਮਐਸਪੀ ਤੇ ਇੰਟੈਲੈਕਚੁਅਲਾਂ ਨੂੰ ਛੱਡ ਕੇ ਸਾਧ ਕੇ ਦੋਹਾਂ ਫੋਰਮਾਂ ਦੀਆਂ ਟੀਮਾਂ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਕਰਾਂਗੇ ਜਿਹੜੀ ਕੇਂਦਰ ਪੁਲੇਖਾ ਖੜਾ ਕਰਨਾ ਚਾਹੁੰਦੀ ਆ ਪੁਲੇਖਾ ਦੂਰ ਕਰਾਂਗੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿੰਨੇ ਜ਼ਰੂਰੀ ਆ ਦੇਸ਼ ਦੇ ਕਿਸਾਨਾਂ ਮਜ਼ਦੂਰਾ ਵਾਸਤੇ ਤੇ ਕਿਤੇ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਦੋਵੇਂ ਫੋਰਮ ਜੜੇ ਆ ਉਹ ਕਨਵੈਨਸ਼ਨ ਕਰਨਗੇ ਇਦੇ ਨਾਲ ਦੀ ਨਾਲ 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਕਦੇਵ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ। ਔਰ ਇਹ ਸਾਰੇ ਬਾਡਰਾਾਂ ਤੇ ਚਾਹੇ ਸ਼ੰਭੂ ਹੋਵੇ, ਥਨੌਰੀ ਹੋਵੇ, ਰਤਨਪੁਰਾ ਰਾਜਸਥਾਨ ਹੋਵੇ, ਸਾਰੇ ਬਾਡਰਾਾਂ ਤੇ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ। ਔਰ ਅਸੀਂ ਸਾਰੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਰਾਜਸਥਾਨ ਦੇ, ਜੂਪੀ ਦੇ ਨੇੜ ਦੇ ਉੱਤਰ ਭਾਰਤ ਦੇ ਨੌਜਵਾਨਾਂ ਨੂੰ ਸੱਦਾ ਦਾਂਗੇ ਖਾਸ ਕਰਕੇ ਪੰਜਾਬ ਤੇ ਹਰਿਆਣੇ ਵਾਲੇ ਜਾਦਾ ਨੇੜੇ ਨੇ ਵੀ ਉਸ ਦਿਨ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਨੌਜਵਾਨਾਂ ਦੀ ਇੱਕ ਗੱਡੀ ਭਰ ਕੇ ਆਉਣੀ ਚਾਹੀਦੀ ਆ ਸੋ ਨੌਜਵਾਨਾਂ ਨੂੰ ਨੌਜਵਾਨਾਂ ਵਾਸਤੇ ਇਹ ਦਿਨ ਜਿਹੜਾ ਸ਼ਹੀਦ ਆਜ਼ਮ ਦੇ ਘਾਰੇ ਤੇ ਸਾਰੇ ਸ਼ਹੀਦਾਂ ਦੇ ਕੌਮੀ ਸ਼ਹੀਦ ਨੇ ਉਹ ਮਨਾਇਆ ਜਾਊਗਾ ਔਰ ਇਹਦੇ ਨਾਲ ਦੀ ਨਾਲ ਦੇਖੋ ਜਿਹੜਾ ਅਸੀਂ ਦੇਖ ਰਹੇ ਹਾਂ ਚਾਹੇ ਇੱਥੇ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਹੀ ਆ ਅਮਰ ਕਲਰ ਦਾ ਨਾਂ ਲੈ ਕੇ ਦੱਸ ਦਿੰਦੀ ਤੁਹਾਡੀ ਇੰਡਸਟਰੀ ਆ ਉਹ ਇੰਡਸਟਰੀ ਕਹਿੰਦੇ ਆ ਕਿ ਉੱਤਰ ਭਾਰਤ ਚ ਨਹੀਂ ਲੱਗ ਸਕਦੀ ਜਿਹੜੀਆਂ ਗੈਸਾਂ ਪੈਦਾ ਕਰਦੀ ਆ ਤੁਹਾਨੂੰ ਦੱਸਾਂਗਾ ਉਹਦਾ ਪਿਛਲੀ ਵਾਰੀ ਮੈਂ ਦੇਖ ਗਿਆ ਲਗਭਗ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਕਦੀ ਵੀ ਲਘੂ ਦੇਖ ਹੋਵੇ ਛੋਟੀ ਇੰਡਸਟਰੀ ਦੀ ਹੋਵੇ ਉਹਦੇ ਵਿਰੋਧੀ ਨਹੀਂ ਰਹੇ ਇੰਡਸਟਰੀ ਤੋਂ ਬਿਗਾਰ ਵੀ ਸਾਡਾ ਗੁਜ਼ਾਰਾ ਨਹੀਂ ਹੈਗਾ ਉਹਦੀ ਲੋੜ ਆ ਔਰ ਅਜੇ ਹੀ ਇੰਡਸਟਰੀ ਦਾ ਦੇਖੋ ਵਾਤਾਵਰਨ ਕਿਵੇਂ ਖਰਾਬ ਹੋਇਆ ਚਾਹੇ ਬੁੱਢੇ ਨਾਲੇ ਦੀ ਗੱਲ ਹੋਵੇ ਚਾਹੇ ਸਾਡੇ ਇੱਥੇ ਮਜੀਠੇ ਰੋਡ ਦੇ ਉੱਤੇ ਸਾਰੀ ਇੰਡਸਟਰੀ ਜਿਹੜੀ ਤੁਹਾਨੂੰ ਪਤਾ ਨਾਲ ਸਾਡੀ ਡਰੇਨ ਨੰਗ ਦੀ ਨਾਲ ਦੀ ਨਾਲ ਤੁਸੀਂ ਆਪ ਜਾ ਕੇ ਦੇਖ ਲਿਓ ਮੈਂ ਪਤਾ ਕੀਤਾ ਜਿਹੜੀ ਉੱਥੇ ਏਸੀ ਲੱਗੇ ਆ ਉਹ ਕਹਿੰਦੇ ਸਾਡੀ ਗੈਸ ਲੀਕ ਹੋ ਜਾਂਦੀ ਆ ਕਿਉਂਕਿ ਉਹ ਅਨਮੋਲ ਉੱਥੋਂ ਪੈਦਾ ਹੁੰਦੀ ਆ ਤੋਂ ਜਿਹੜਾ ਜਿੰਨੀਆਂ ਵੀ ਫੈਕਟਰੀਆਂ ਨੇ ਉਹ ਜੇ ਗੰਦਾ ਕੈਮੀਕਲ ਵਾਲਾ ਪਾਣੀ ਜਿਹੜਾ ហេਠਾ ਪਾ ਰਹੀਆਂ ਨੇ ਸਾਨੂੰ ਇਹਦਾ ਦੁੱਖ ਹੈਗਾ دریاਵਾ ਸੁੱਟ ਰਹੀਆਂ ਨਹੀਂ ਚਾਹੀਦਾ ਹੈਗਾ ਔਰ ਇਹਦੇ ਲਈ ਮੈਂ ਤਾਂ ਇੰਡਸਟਰੀ ਦੇ ਹੱਕ ਚ ਵੀ ਆ ਸਰਕਾਰ ਉਹਨਾਂ ਨੂੰ ਜਾਂਦਾ ਬਗੈਰ ਮੈਂ ਕਿਹਨਾ ਵਿਆਜ ਤੋਂ ਉਹਨਾਂ ਨੂੰ ਕੋਈ ਪੈਸਾ ਮੱਈਆ ਕਰਾ ਲਵੇ ਜੇ ਜਿਹੜੇ ਉਹਨਾਂ ਨੂੰ ਪਾਣੀ ਨੂੰ ਸੋਧ ਕੇ ਜ਼ਮੀਨ ਹਟ ਪਾਉਣ ਵਾਲੇ ਜੰਤਰ ਮਹਿੰਗੇ ਆ ਤਾਂ ਸਰਕਾਰ ਇੰਡਸਟਰੀ ਦੀ ਮਤ ਕਰ ਦੇ ਘਟੋ ਘਟ ਪੰਜਾਬੀ ਕੈਂਸਰ ਤੋਂ ਪੀਲੀਏ ਤੋਂ ਹੋਰ ਬਿਮਾਰੀਆਂ ਤੋਂ ਬਸਤਾ ਜਾਣ ਜੋ ਅਸੀਂ ਦੇਖ ਰਹੇ ਅਗੇਆਂ ਔਰ ਅੱਜ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਨੂੰ ਕਹਿਣਾ ਚਾਹੁੰਦੇ ਆ ਵੀ ਗਾਹਾਂ ਆ 1 ਅਪ੍ਰੈਲ ਦੇ ਪਹਿਲੇ ਹਫਤੇ ਚ ਕਣਕ ਦੀ ਵਾਢੀ ਪੈ ਜਾਣੀ ਆ ਔਰ ਉਹਦੇ ਵਿੱਚ ਜਿੰਨੀਆਂ ਤਾਰਾਂ ਢਿੱਲੀਆਂ ਨੇ ਸਾਡੀਆਂ ਕਣਕਾਂ ਨੂੰ ਅੱਗਾ ਪੂਰੇ ਜ਼ੋਰ ਨਾਲ ਲੱਗਣੀਆਂ ਵਾ ਠੀਕ ਹੈ ਜੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਵੀ ਜਿੰਨੀਆਂ ਛੋਟੀਆਂ ਤਾਰਾਂ ਢਿੱਲੀਆਂ ਨੇ ਉਹਨੂੰ ਕਸਾ ਲਓ ਇਹ ਸ਼ਾਰਟ ਸਰ ਕਰਨਾ ਲੱਖਾਂ ਏਕੜ ਹਰ ਸਾਲ ਕਿਸਾਨਾਂ ਦੀ ਕਣਕ ਨੂੰ ਆਗ ਲੱਗਦੀ ਹੈਗੀ ਉਹਦਾ ਪ੍ਰਬੰਧ ਹੋਣੇ ਕਰੋ ਔਰ ਫਾਇਰ ਬਗੇੜ ਦੀਆਂ ਗੱਡੀਆਂ ਬਲਾਕ ਲੈਵਲ ਤੇ ਗਾ ਥੋੜੇ ਕੋ ਸਮਾ ਹੈਗਾ ਹਜੇ ਮਹੀਨਾ ਪ੍ਰਬੰਧ ਕਰੋ ਵੀ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ ਜਿਹੜੇ ਉੱਤੇ ਕਹਿੰਦੇ ਸੈਟਲਾਈਟ ਲੱਗੇ ਜਦੋਂ ਪਰਾਲੀ ਨੂੰ ਅਕਤੂਬਰ ਦਾ ਮਹੀਨਾ ਹੁੰਦਾ ਕਹਿੰਦੇ ਦਿੱਲੀੋਂ ਰਿਪੋਰਟ ਆਉਂਦੀ ਹੈਗੀ ਪਰਾਲੀ ਬਾਰੇ ਉਹ ਸੈਟਲਾਈਟ ਮੈਂ ਕੇਂਦਰ ਨੂੰ ਕਹਿੰਦਾ ਵੀ ਖੁੱਲੇ ਰੱਖਿਓ ਜਦੋਂ ਕਣਕ ਨੂੰ ਅੱਗ ਲੱਗੂਗੀ ਉਦੋਂ ਵੀ ਆ ਜਾਓ ਉਦੋਂ ਸਾਡਾ ਪੋਜੀਸ਼ਨ ਦੇਖ ਲਿਓ ਸਾਡੀ 60 70 ਹਜ਼ਾਰ ਦੀ ਕਣਕ ਸੜ ਜਾਂਦੀ ਆ रुपया सामू मिलता नहीं है का। <सिकी> किसके ऊपर देखिये दो, दो किस्म की बात एक तो दो एक्ट आ रहे केंद्र की ओर से एक तो पोल्यूशन एक्ट भी वो उनको सेंट्रलाइज कर रहे हैं पहले जो राज्य थे राज्य के पोल्यूशन राज बोर्ड होते थे अब उनको खत्म किया जा रहा और उसमें जो आ, सजा का प्रावधान है वो भी केंद्र सरकार खत्म करना चाहिए जिसकी हम निंदा करते हैं और हम भगवंत जी से कहते भगवंत मान जी से कहते हैं जो हमारे मुख्यमंत्री है जिस तरह से हमारे ऊपर आंखें निकालते हो हमें पीटने के लिए आते हो अब दिल्ली की ओर बढ़ो उनसे कहो कि ये एक्ट में कोई संशोधन नहीं होना चाहिए और जो जिस तरह से एजुकेशन एक्ट केंद्रीय एजुकेशन एक्ट आ रहा है वो राज्यों के एजुकेशन एक्ट को खत्म करना चाहता है तो हम जो दोनों केंद्र सरकार जो केंद्रीकरण हो रहा जो हम तो कहते थे अब पचहत्तर साल हो गए हमारे देश की आजादी को तो यहां तो वह केंद्रीकरण होना चाहिए राज्यों को ज्यादा अधिक अधिकार देने चाहिए लेकिन केंद्र सरकार केंद्रीकरण कर रही है तो वो पढ़ना पड़ेगा अगर पोल्यूशन को रोकने के लिए कुछ अच्छे कार्य कदम उठाएगी केंद्र और पंजाब सरकार उसके बारे में हम अच्छा ही कहेंगे धन्यवाद